ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਹਾਲ ਤੇ ਚਲੋ ਵਧੀਆ ਵਾ, ਵਧੀਆ, ਬਹੁਤ ਵਧੀਆ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ। ਤੇ ਕੱਲ੍ਹ ਵਾਲੀ ਵੀਡੀਓ ਕਿਵੇਂ ਰਹੀ ਫਿਰ?
ਕੱਲ੍ਹ ਵਾਲੀ ਵਧੀਆ ਵੀਰ ਜੀ, ਵਧੀਆ ਰਹੀ ਆ।
ਅੱਛਾ ਜੀ, ਆਏ ਨਜ਼ਾਰੇ?
ਹਾਂਜੀ ਹਾਂਜੀ, ਵਧੀਆ ਆਈ ਜੀ।
ਠੀਕ ਹੈ ਜੀ।
ਹਾਂ
ਸੁਣਨਾ ਸੁਣ ਲਓ, ਕੋਈ ਨਹੀਂ।
ਹਾਂਜੀ, ਨਹੀਂ ਕੋਈ ਕੋਈ ਨਹੀਂ।
ਤੇ ਵੀਰ ਜੀ ਆਪਣਾ ਦੂਜਾ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਡਬਲ ਜ਼ੀਰੋ ਵੀਹ।
ਠੀਕ ਹੈ ਜੀ, ਠੀਕ ਹੈ ਜੀ, ਦੋ ਨੰਬਰ ਆ।
ਹਾਂ, ਬਾਕੀ ਚਲੋ ਭਾਈ ਅੱਜ ਮਹਾਰਾਜ ਸ਼ਹੀਦੀ ਘਰੇ ਚੱਲਦੇ ਬੱਚਿਆਂ ਦੇ, ਚਲੋ ਸਾਰੇ ਮਹਾਰਾਜ ਦਾ ਨਾਂ ਲੈਣ ਅੱਜ, ਰੱਬ ਰੱਬ ਦਾ ਬੱਚਿਆਂ ਦਾ, ਚਲੋ ਸਾਰੇ ਜਿੱਥੇ ਵੀ ਕੋਈ ਬੈਠਾ ਵੀਰ ਭਰਾ ਰੱਬ ਦਾ ਨਾਂ ਲਵੇ ਅੱਜ ਵਾਹਿਗੁਰੂ ਦਾ।
ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਠੀਕ ਹੈ ਨਾ ਗੱਲ? ਚਲੋ ਰੱਬ ਦਾ ਨਾਮ ਕੋਈ ਮੇਰਾ ਵੀ ਦੇਸਾਂ ਪ੍ਰਦੇਸਾਂ ਜਿੱਥੇ ਬੈਠਾ ਵਾ, ਚਲੋ ਮਹਾਰਾਜ ਦਾ ਨਾਂ ਲੈਣਾ ਚਾਹੀਦਾ ਅੱਜ।
ਪਰਿਵਾਰ, ਹਾਂਜੀ, ਬਿਲਕੁਲ ਬਿਲਕੁਲ।
ਸੱਚੇ ਪਾਤਸ਼ਾਹ ਛੋਟੇ ਛੋਟੇ ਬੱਚੇ ਸਾਡੇ, ਅਸੀਂ ਰੱਬ ਸਵੇਰ ਦੇ ਪਿੱਛੇ ਰੱਬ ਦਾ ਨਾਂ ਲੈਣ ਦੇ ਆ।
ਨਹੀਂ, ਵਧੀਆ ਵਧੀਆ ਗੱਲ ਆ ਜੀ, ਰੱਬ ਦਾ ਨਾਂ ਜ਼ਰੂਰੀ ਆ।
ਹਾਂਜੀ ਹਾਂਜੀ।
ਤੇ ਬਾਈ ਦੱਸਿਓ ਆਹ ਝੋਟੀ ਦੇ ਬਾਰੇ।
ਝੋਟੀ ਸੂਈ ਜੇ ਭਾਜੀ ਇਹ ਚੌਥੇ ਮਸਾ ਬਾਹਰ ਨੂੰ ਤੇ ਇਹ ਆਜੋ ਵੀਰ ਜੀ,
ਠੀਕ ਹੈ ਜੀ, ਆ ਜਾਓ ਭਾਜੀ।
ਨਹੀਂ, ਕੋਈ ਨਹੀਂ, ਕਰੋ ਤੁਸੀਂ।
ਸੂਈ ਜੇ ਝੋਟੀ ਇਹ, ਇਹਦੇ ਕੋਲ ਦੁੱਧ ਤੇ ਵੀਰ ਜੀ ਹੈਗਾ ਨੌ ਕਿਲੋ।
ਠੀਕ ਹੈ ਜੀ। ਅੱਛਾ ਜੀ,
ਇਹ ਮੈਂ ਆਪਾਂ ਅੱਜ ਹੀ ਆਈ ਮੇਰੇ ਕੋਲ, ਹੁਣ ਇਹ ਦਸ ਪੰਦਰਾਂ ਮਿੰਟ ਹੀ ਹੋਇਆ ਇਹਨੂੰ, ਸਾਰੇ ਵੀਹ ਮਿੰਟ ਹੀ।
ਠੀਕ ਹੈ ਠੀਕ ਹੈ ਠੀਕ ਹੈ।
ਉਧਰ ਹੀ ਝੋਟੀ ਆ। ਇਹ ਵੀਰ ਨੇ ਖੜੀ ਮੰਡੀ ਕਿਤੇ, ਮੰਡੀ ਗਿਆ ਵੇਚਣ, ਉੱਥੋਂ ਆ ਗਈ ਕਿਤੇ ਵਾਪਸ, ਤੁਹਾਨੂੰ ਪਤਾ।
ਝੋਟੀ ਬਹੁਤ ਚੰਗੀ ਹੈ ਨਾ। ਠੀਕ ਹੈ ਜੀ, ਠੀਕ ਹੈ।
ਇਹ ਝੋਟੀ ਹੁਣ ਭਾਜੀ ਸਾਹਮਣੀ ਪੈਣੀ ਆ ਦੋ ਚਾਰ ਦਿਨ, ਪਾਲਾ ਕੂੜਾ ਦੇ ਕੇ ਦੁੱਧ ਤੇ ਲਿਆਉਣੀ ਪੈਣੀ ਆ।
ਹਾਂਜੀ ਹਾਂਜੀ, ਠੀਕ ਹੈ,
ਇਹ
ਹੁਣ ਹੁਣ ਕਿੰਨਾ
ਠੀਕ ਹੈ ਠੀਕ ਹੈ
ਦੱਸੀ ਗੱਲ ਚੰਗੀ ਹੁੰਦੀ ਆ।
ਕੁ ਹੁਣ ਕਿੰਨਾ ਵੀ?
ਹੁਣ ਦੁੱਧ ਹੋਊਗਾ ਛੇ ਹੋ ਜੇ, ਛੇ ਤੋਂ ਘੱਟ ਹੋ ਜੇ, ਸੌ ਤੋਂ ਸੌ ਵੱਧ ਵੀ ਸਕਦਾ, ਘੱਟ ਵੀ ਸਕਦਾ ਜੇ। ਗੱਲ ਦੱਸੀ ਭਾਈ ਚੰਗੀ ਹੁੰਦੀ ਆ।
ਠੀਕ ਹੈ ਜੀ। ਨਹੀਂ,
ਨਹੀਂ, ਵਧੀਆ।
ਮੁੜ ਕੇ ਨਾ ਕੋਈ ਵੀਰ ਐਵੇਂ ਲਾਮਾ ਦੇਵੇ, ਆਪਾਂ ਨੂੰ ਚੰਗਾ ਲੱਗਦਾ।
ਸਿਆਣੀ ਗੱਲ ਆ ਜੀ। ਠੀਕ।
ਨਾਲੇ ਸ਼ਹੀਦੀ ਦਿਹਾੜੇ ਚੱਲਣੇ ਸਾਰੇ।
ਮੇਰਾ ਵੀਰ ਖੜੇ ਹੌਸਲੇ ਵਾਲਾ, ਜਿੰਨੇ ਝੋਟੀ ਵੱਡੀ ਆ, ਜਿੰਨੇ ਦਿਹਾੜੀ ਸਾਹਮਣੀ ਆ।
ਅੱਛਾ ਜੀ,
ਤੁਹਾਨੂੰ ਪਤਾ ਜੋ ਡੰਗਰ ਨੂੰ ਟਾਈਮ ਟੂਮ ਲੱਗਾ ਹੁੰਦਾ ਨਾ, ਮੰਡੀ ਦਾ ਡੰਗਰ ਸੜਿਆ ਹੁੰਦਾ ਵਾ।
ਬਿਲਕੁਲ ਬਿਲਕੁਲ। ਹਾਂਜੀ, ਸੜਿਆ ਹੁੰਦਾ, ਸਹੀ ਗੱਲ ਹੈ।
ਸਹੀ ਗੱਲ ਤੇ ਗਲਤ ਆ?
ਨਹੀਂ, ਸਿਆਣੀ ਗੱਲ ਆ।
ਇਹ ਅਜੇ ਟਾਈਮ ਟੂਮ ਲੱਗਾ, ਸੜੀ ਸੁੜੀ ਆ। ਜਿਹੜਾ ਮੇਰਾ ਵੀਰ ਆਵੇ, ਹੱਥ ਜੋੜੀ ਮੇਰੀ ਬੇਨਤੀ ਆ, ਹੌਸਲੇ ਨਾਲ ਖੜੇ।
ਹਾਂਜੀ ਹਾਂਜੀ ਹਾਂਜੀ
ਜਿੰਨੇ ਵੀਰ ਨੇ ਦੋ ਚਾਰ ਦਿਨ ਨੂੰ ਖਲ ਖੁਲ ਪਾ ਕੇ ਵੰਡ ਦੁੱਧ ਤੇ ਲਿਆਉਣੀ ਆ।
ਹਾਂਜੀ।
ਮੇਰਾ ਵੀਰ ਕਾਲਾ, ਮੇਰੀ ਇਹੋ ਮਿੰਨਤ ਆ, ਨਵਾਂ ਸਾਲ ਆਉਂਦਿਆ ਵਰੇ ਹੁੰਦੇ ਨਾ, ਕਾਲਾ ਨਾ ਮੇਰਾ ਵੀਰ ਕੋ ਖੜੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਰ ਇੱਕ ਮੇਰੀ ਬੇਨਤੀ ਹੁੰਦੀ ਵੀਰ ਜੀ ਉਹੀ।
ਹਾਂ, ਨਹੀਂ, ਠੀਕ ਹੈ। ਦੁੱਧ ਕਰ ਜਿਓ ਤੂੰ।
ਨਹੀਂ, ਝੋਟੀ ਚੰਗੀ ਆ, ਕੱਦ ਕੁੱਦ ਬਹੁਤ ਤਗੜਾ ਵਾ।
ਹਾਂ, ਦੁੱਧ ਝੋਟੀ ਉਧਰ ਦੀ ਆਹੋ।
ਸੂਆ ਪਹਿਲਾ?
ਪਹਿਲਾ ਦੂਜਾ ਪਹਿਲਾ ਲਾ
ਪਹਿਲਾ ਨਹੀਂ, ਦੂਜਾ ਸੂਆ ਜੀ। ਹਾਂ,
ਠੀਕ ਹੈ ਜੀ, ਠੀਕ ਹੈ ਜੀ।
ਲੈ, ਦੂਜਾ ਲਾ ਲੈ।
ਕੋਈ ਦੂਜਾ ਲਾ ਲੇ, ਕੋਈ ਪਹਿਲਾ ਲਾ ਲੇ, ਬਾਕੀ ਝੋਟੀ ਚੰਗੀ ਆ। ਐਨ ਰਿੰਗ ਸਿੰਘ ਲੱਗਾ, ਤੁਸੀਂ ਵੇਖ ਸਕਦੇ ਜੇ ਫੇਸ ਕੁਆਲਿਟੀ। ਕਿੰਨਾ ਦੁੱਧ ਦੱਸਿਆ ਭਾਈ ਮੌਕੇ ਤੇ?
ਦੁੱਧ ਭਾਈ ਆਪਾਂ ਛੇ ਕਿਲੋ ਦੇ ਦਵਾਂਗੇ ਹੁਣ।
ਠੀਕ ਹੈ ਜੀ, ਛੇ ਕਿਲੋ ਜਿਹੜਾ ਬਾਈ ਕਹਿੰਦਾ ਕਰਕੇ ਦਿਆਂਗੇ, ਹੋਊਗਾ ਵੱਧ।
ਜਿਹੜਾ
ਤੇ ਵੀਰ ਜੀ ਜਵਾਕ ਇਹਦਾ?
ਇਹਦਾ ਮੈਂ ਕੱਟਾ ਇੱਕ ਕੱਟੀ ਜੇ
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਦਿਖਾ ਦਿਓ, ਬਾਅਦ ਚ ਦਿਖਾ ਦਿਓ।
ਹਾਂਜੀ, ਦਿਖਾ ਦਿੰਨੇ ਆ ਜੀ।
ਹਾਂ, ਵੱਡੀ ਝੋਟੀ ਭਾਜੀ, ਅਸੀਂ ਹੁਣ ਵੀ ਆਨੇ ਦੁੱਧ ਇੰਨਾ ਕਹਿੰਦੇ ਕੋਈ ਛਾਂ ਤੋਂ ਭਾਵੇਂ ਘੱਟ ਹੀ ਗਿਣ ਕੇ ਲਵੇ।
ਲਓ ਜੀ, ਠੀਕ ਹੈ ਠੀਕ ਹੈ। ਲਓ ਜੀ, ਕੋਠੇ ਜਿੱਡੀ ਝੋਟੀ ਹੈ, ਦੂਜਾ ਸੂਆ ਤੇ ਸਿੰਗਲ ਹੱਡੀ।
ਆਪਾਂ ਲਾਵਾਂ ਜਾਣਾ ਮੁੜ ਕੇ।
ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਸਫਾਈਆਂ ਦੇ ਵਿੱਚ, ਤੇ ਥਣ ਵੀ ਨੋਕ ਵਾਲਾ ਲੱਗਾ ਕੱਲਾ ਕੱਲਾ।
ਆਹ ਇਹ ਕੱਟੀ ਹੈ ਜੀ, ਆਹ ਕੱਟੀ ਹੈ।
ਠੀਕ ਹੈ ਜੀ।
ਹਾਂ,
ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਪੀੜ੍ਹੀ ਦੇ ਪਾਵੇਂ ਵਰਗਾ ਥਣ ਲੱਗਾ ਕਰਮ ਵਾਲੀ ਨੂੰ। ਕੋਈ ਨਹੀਂ, ਨੂੰ ਲਾ ਜਾਓ ਭਾਵੇਂ।
ਲਿਆ ਕੱਟੀ ਓਏ।
ਤੇ ਆਹ ਵਾਲਾ ਦਾ ਜਵਾਕ ਜੇ,
ਬੱਚਾ ਲਾਉਣਾ
ਆਹ ਮਰ ਲਾ ਦੀ ਲਿਆ ਓਏ।
ਥਣ ਜਿਹੜਾ ਨੋਕ ਵਾਲਾ ਲੱਗਾ ਵਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਤੇ ਇਹਦੀ ਆਪਾਂ ਲਾਈ ਵੀ ਤੁਹਾਨੂੰ ਧਾਰਾਂ ਧੁਰਾਂ ਮਾਰ ਕੇ ਦਿਖਾ ਦਿੰਨੇ ਆ।
ਵੜਿਆ ਬਹੁਤ ਵੀ ਜੀ ਝੋਟੀ ਦਾ ਸਾਂਭਣ ਵਾਲੀ
ਝੋਟੀ ਚੰਗੀ ਆ ਨਾ ਸਾਂਭਣ ਵਾਲੀ।
ਅਭੀ ਕੋਈ ਭਰਾ ਸਾਂਭ ਲਏ ਤੇ ਬੰਦਾ
ਬਾਕੀ ਕਰ ਦੋਗੇ।
ਮੈਂ ਤੁਹਾਨੂੰ ਵੀਰ ਮੈਂ ਕਿਹਾ ਸਾਂਭ ਲਏ ਦਸ ਕਿਲੋ ਦੇਈ
ਹਾਂਜੀ ਹਾਂਜੀ ਵੀਰ ਜੀ, ਆਪਾਂ ਇਹ ਹੁਣ ਸਾਂਭ ਦੇ ਸੇਵਾ ਦੇ ਗੱਲ ਆਪਾਂ ਇਹਨਾਂ ਕਰਕੇ ਦਵਾਂਗੇ।
ਹਾਂ
ਆ ਵੇਲੋ ਬੱਚੇ ਬੁੱਚੇ ਦੇ ਆਪਾਂ ਚਵਾਈ ਤਾਂ ਹੀ ਕਰਾਂਗੇ, ਬੱਚੇ ਬੁੱਚੇ ਦੇ ਵੇਲੇ ਮਿਲਦੀ ਜੇ। ਥੋੜੇ ਕਈ ਵੀਰ ਕਹਿਣ ਉਦਾਂ ਆ, ਇਦਾਂ ਆ।
ਹਾਂ, ਨਹੀਂ ਵਧੀਆ ਗੱਲ ਹੈ ਵੀਰ, ਥੋੜੇ ਜਿਹਾ ਲਾਮਾ ਲਾਣਾ
ਆਹੋ, ਕੁੱਟੀ ਖਾਲਾ ਕੁੱਟੀ ਬਾਂਦੀ ਵੀਰ ਜੀ।
ਲਓ ਜੀ ਲਾਗੇ, ਹਾਂਜੀ ਬੰਦ ਤੋਂ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਪਸਮਾ ਤੇ ਚਵਾ। ਲਓ ਜੀ ਪਸਮਾ ਜਿਹੜਾ ਬਹੁਤ ਹੀ ਚੰਗਾ ਐਨ ਕਿੱਲੇ ਗੜਵਾ ਪਸਮਾ ਵਾ।
ਮੈਨੂੰ ਫੜਾ ਦੋ, ਲਿਆਓ ਚਲੋ।
ਉਹ ਮੈਂ ਕਿਹਾ ਮੈਂ ਕਰਦਾ ਨਾ ਚੋ ਕੇ ਦੋ ਮਿੰਟ ਉਦਾਂ ਹੀ ਲਾਇਆ ਸੀ। ਹਾਂਜੀ ਭਾਈ,
ਹਾਂਜੀ ਕਰ ਦੋ ਜੀ ਚਵਾਈ। ਲਓ ਜੀ ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਐਨ ਮੋਟਰ ਵਾਲਾ ਹਿਸਾਬ ਕਿਤਾਬ ਆ, ਬਿਲਕੁਲ ਗੋਲ ਧਾਰਾਂ ਵਾ, ਕੋਈ ਭੂਰ ਤੇ ਕੋਈ ਛੱਟਾ ਨਹੀਂ ਹੈਗਾ ਜੇ।
ਕਦੇ ਬੱਟੀ ਬਣਾ ਓਏ।
ਦੇਖੋ ਵੇਖੋ, ਪੈਰਾਂ ਪਰ ਨਹੀਂ ਬੈਠਾ ਜਾਂਦਾ, ਪੈਰਾਂ ਪਰ ਬੈਠਾ ਨਹੀਂ ਜਾਂਦਾ।
ਹਾਂਜੀ, ਮੈਂ ਨਹੀਂ ਚੋਈ ਨਾ ਗੱਲ
ਲੱਤ 'ਚ ਲੈ ਕੇ ਬੈਠਾ ਨਹੀਂ ਹੁੰਦਾ ਜੀ।
ਹੈ।
ਮੈਂ ਲੱਤਾਂ 'ਚ ਲੈ ਕੇ ਬਾਲਟੀ ਤੋਂ ਬੜੀ ਵਧੀਆ ਮਹੀਂ ਚੋਲੀ ਨਾਲ।
ਆਹੋ, ਇਦਾਂ ਮੈਨੂੰ ਯਾਦ ਮੈਨੂੰ ਬੰਦਾ ਥੱਲੇ ਬੈਗ ਨਹੀਂ ਆਉਂਦੀ ਨਾ ਭਰਾ।
ਆਹੋ ਆ ਮੇਰੇ ਕੋਲ ਨਹੀਂ ਚੋਈ ਜਾਂਦੀ।
ਆ ਭਾਈ, ਅਗਲੇ ਥਾਣੇ ਚਵਾਈ ਹੋਣੀ ਜੇ।
ਠੀਕ ਹੈ ਜੀ।
ਹੁਣ ਵੇਖੀ ਚਵਾਈ ਦਾ ਵੇਲਾ ਬਦਲ ਗਈ ਕਿ ਨਹੀਂ?
ਹੂੰ ਪੈ ਜਾਂਦਾ ਫਰਕ।
ਹਲੋ ਭਾਈ।
ਠੀਕ ਹੈ।
ਠੀਕ ਹੈ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ
ਤੇ ਆਹ ਵਾਲੀ ਹੁਣ ਮਗਰਲੇ ਥਣਾਂ ਦੀ ਜੇ, ਤੇ ਮਗਰਲੇ ਥਣ ਵੀ ਜਿਹੜੀ ਚਵਾਈ ਬਹੁਤ ਜ਼ਿਆਦਾ ਚੰਗੀ ਆ, ਨਰਮ ਧਾਰ ਆ।
ਭਾਈ ਠੰਡ ਠੁੰਡ ਦੀ ਝੋਟੀ ਹੈਗੀ ਆ, ਝਿੰਗ ਨਹੀਂ ਆਉਂਦੀ।
ਅਰੇ ਭਾਈ, ਇਹਨੇ ਨਾ ਆਪਾਂ ਸਭ ਕੁਝ ਕਹਿੰਦੇ ਆ ਭਾਈ, ਇਹਨੇ ਇਹਦੇ ਪੈਸਿਆਂ ਦੀ ਲਾਲਚ ਆ,
ਹਾਂ,
ਹਾਂਜੀ।
ਇਹਨੂੰ ਸਾਂਭਣਾ ਪੈਣਾ ਭਾਈ। ਜਿਹੜਾ ਮੇਰਾ ਵੀਰ ਸਾਂਭੂਗਾ ਉਹ ਖੜੇ ਮੇਰਾ ਵੀਰ, ਨਹੀਂ ਇਹ ਸਾਡੇ ਘਰ ਵੱਜੀ ਆ।
ਇਹ ਵੀ ਖਲ ਦੀ ਬੋਰੀ ਖਾ ਗਈ ਨਾ ਮੈਂ।
ਹਾਂ, ਇਹਨੂੰ ਕਾੜੇ ਕੁੜੇ ਇੱਕ ਦੋ ਹੋਣਗੇ, ਫਿਰ ਸੂਤਰ ਹੋਣੀ ਝੋਟੀ।
ਹਾਂ, ਭੱਜੀ ਆ ਨਾ ਦੂਜੀ ਦੀ।
ਹਾਂ, ਬਸ ਟਾਈਮ ਨੂੰ ਭਾਈ ਤੁਹਾਨੂੰ ਪਤਾ ਮੰਡੀਆਂ ਲੱਗੇ ਹੁੰਦੇ ਆ।
ਹਾਂ,
ਝੋਟੀ ਤੇ ਮੂਰਤੀ ਆ, ਖੁਰਲੀ ਦਾ ਸ਼ਿੰਗਾਰ ਆ ਨਾ,
ਮੂਰਤ ਮੂਰਤ ਸਹੀ ਗੱਲ ਹੈ।
ਐਨ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਝੋਟੀ ਤੇ ਪਿੱਛੇ ਵੀ ਫੀਮੇਲ ਕਾਫ ਆ, ਡਬਲ ਫਾਇਦਾ ਵਾ।
ਫੇਰ ਕਹਿੰਦੀ ਤੇ ਬਾਲਟੀ ਡੋਲ ਨਹੀਂ ਹੁੰਦੀ।
ਹਾਂ, ਝਿੱਗ ਨਹੀਂ ਨਾ ਹੁੰਦੀ।
ਹਾਂ,
ਨਹੀਂ ਨਹੀਂ ਲੋ।
ਚੱਲ ਭਾਈ, ਆਪਾਂ ਭਾਈ ਛੇ ਕਿਲੋ ਦੁੱਧ ਕਰਕੇ ਦਵਾਂਗੇ, ਛੇ ਤੋਂ ਬਾਅਦ ਕੋਈ ਘੱਟ ਗਏ ਨੇ ਸੌ ਗ੍ਰਾਮ ਵੱਧ ਗਏ।
ਲਓ ਜੀ, ਠੀਕ ਹੈ ਠੀਕ ਹੈ, ਨਹੀਂ ਵੱਧ ਹੀ ਹੋਊਗਾ ਨਾ।
ਆਪਣੀਆਂ ਗੱਲਾਂ ਸਿੱਧੀਆਂ ਜਿਹੜੀਆਂ ਤੇ ਸੱਤ ਕਿਲੋ ਅੱਠ ਕਿਲੋ ਉਨਾ ਉਨਾ ਸਿੱਧੀ ਗੱਲ ਜੀ।
ਠੀਕ ਹੈ ਠੀਕ ਹੈ। ਲਓ ਜੀ, ਝਿੱਗ ਤੋਂ ਬਿਨਾਂ ਦੁੱਧ ਜੇ ਵੇਖ ਸਕਦੇ,
ਫੜ ਲਓ ਦਾਦਾ।
ਨਹੀਂ ਹੈਗੀ।
ਤਿੰਨੋਂ ਬਾਹਰ ਆ ਬਾਕੀ ਹਨਾ।
ਹਾਂ, ਬਾਕੀ ਸੀਲ ਜੇ ਮੇਰੇ ਘਰ ਕੋਈ ਭਾਈ ਦੋ ਡੰਗ ਚੋਲੇ, ਮੇਰੇ ਘਰ ਕੋਈ ਤਿੰਨ ਡੰਗ ਚੋਲੇ।
ਹਾਂ, ਬਾਹਰ ਹੀ
ਅੱਛਾ ਜੀ,
ਠੀਕ ਹੈ, ਗੱਲਾਂ ਭਾਈ ਸਿੱਧੀਆਂ ਆਪਣੀਆਂ ਹੁੰਦੀਆਂ ਫੱਟੀ ਫਟ।
ਨਹੀਂ ਬਿਲਕੁਲ ਬਿਲਕੁਲ ਸਿਆਣੀ ਗੱਲ ਹੈ।
ਮੁੜ ਕੇ ਨਾ ਕਿਸੇ ਲਾਮਾ ਦੇਣਾ ਭਾਈ, ਮਾੜਾ ਚੰਗਾ ਮਾੜਾ ਆ।
ਹਾਂਜੀ ਹਾਂਜੀ। ਕਿੰਨਾ ਮੁੱਲ ਭਾਜੀ ਇਹਦਾ?
ਬਾਕੀ ਕੱਦ ਵੇਖ ਲਓ ਇਹਨਾਂ, ਮੇਰਾ ਵੀਰ ਕਹੇ ਛੋਟੀ ਆ, ਆਹ ਵੇਖ ਲਓ, ਪੂਰੀ ਵੱਡੀ ਮਈ ਆ, ਵੇਖ ਲਓ।
ਨਹੀਂ ਕੱਦ ਦਾ ਤਾਂ ਕੋਈ ਸ਼ੱਕ ਨਹੀਂ, ਡਬਲ ਦਿਖੂਗੀ ਇੱਥੇ ਆ ਕੇ, ਵੀਡੀਓ ਤੇ ਨਾਲੋਂ ਡਬਲ ਦਿਖੂਗੀ।
ਹਾਂ
ਤੇ ਵੀਰ ਜੀ ਕਿੰਨਾ ਚ ਮੁੱਲ ਇਹਦਾ?
ਵੀਰ ਜੀ, ਪੈਂਹਠ ਹਜ਼ਾਰ ਪਾ ਦਈਏ ਮੁੱਲ, ਛੋਟਾ ਜਿਹਾ ਮੁੱਲ ਕਰ ਦਈਏ।
ਅੱਛਾ ਜੀ,
ਆ ਨਹੀਂ ਸ਼ਹੀਦੀ ਦਿਹਾੜੇ ਆ।
ਪਰ ਜਿਹੜਾ ਮੇਰਾ ਵੀਰ ਕਿਤੇ ਦੱਸ ਦਿਨ ਇਹਨੂੰ ਗੁੜ ਗੁੜ ਦਾ ਲਾਕੀਆਂ ਲੁਕੀਆਂ ਮੋਟੀਆਂ ਨੁੱਕੜ ਸੁੱਕੜ ਪਾ ਕਾੜੇ ਕੁੜੇ ਮਾਰਤੇ ਨਾ, ਝੋਟੀ ਦੁੱਧ ਕਰੂ ਦਸ ਕਿਲੋ ਜਾਂ ਖਾਲ ਦੀ ਬੋਰੀ ਖਾ ਲਈਏ।
ਹਾਂਜੀ ਠੀਕ ਹੈ ਜੀ।
ਖਾਲ ਦੀ ਪੂਰੀ।
ਤੇ ਕਰ ਦਈਏ ਵੀਰ ਜੀ, ਜੈ ਜੈ ਕਰ ਦਈਏ।
ਦੱਸੋ ਵੀਰ ਜੀ, ਤੁਸੀਂ ਦੱਸ ਦਿਓ ਜੀ।
ਜਾਇਜ਼ ਸਾਨੂੰ ਕਰਦੇ ਰਾਜੀ ਕਰਦੇ।
ਮੁੱਲ ਬਿਲਕੁਲ ਛੋਟਾ ਮੈਂ ਕੀਤਾ, ਏਡਾ ਵੱਡਾ ਕੋਈ ਮੁੱਲ ਨਹੀਂ ਆ।
ਹਾਂ ਨਾ, ਨਹੀਂ, ਛੋਟਾ ਹੀ ਆ।
ਠੀਕ ਹੈ,
ਮੁੱਲ ਕੋ ਪੈਂਹਠ ਹਜ਼ਾਰ ਰੁਪਇਆ, ਇਹਦੀ ਝੋਟੀ ਲੱਖੋਂ ਬਾਹਰ ਆ, ਕੋਈ ਜ਼ਿਆਦਾ ਮੁੱਲ ਨਹੀਂ, ਸਿਰਫ ਦੁੱਧ ਕਰਕੇ ਮੁੱਲ ਘੱਟ ਪਾਇਆ ਮੈਂ
ਹਾਂ, ਦੱਸੋ ਦੱਸੋ।
ਕਰ ਦਈਏ ਵੀਰ ਜੀ। ਹਾਂ ਨਾ
ਭਾਜੀ। ਹਾਂ, ਪੂਰੇ ਬਾਹਰ ਦੀ ਦੇ ਦਈਏ।
ਨਹੀਂ,
ਕਰਾ ਦਈਏ ਬਗੀਚੇ ਭਾਜੀ ਫਿਰ।
ਮੈਂ ਤਾਂ ਫਿਰ ਕਰਾ ਹੀ ਦੇਣਾ, ਕਰਾਣਾ ਵੀ ਹਾਂ ਨਾ ਹੀ ਕਰਦੀ ਹੈ ਜੱਗੇ ਵੀਰ ਜੀ,
ਦੱਸ ਲਾ ਦੋ ਜੀ।
ਹਾਂਜੀ ਕਰ ਦਿਓ।
ਭਾਵੇਂ ਇਹਨੂੰ ਬਜੇ ਜਨਾ ਅਠਵੰਜਾ ਹਜ਼ਾਰ ਚੋਂ ਸੌ ਰੁਪਈਆ ਛੋੜ।
ਨਹੀਂ, ਫਿਰ ਧੱਕਾ ਨਾ ਗੁਰਾ ਨਹੀਂ।
ਨਹੀਂ, ਕੋਈ ਨਹੀਂ, ਅੱਜ ਫਿਰ ਜਾਂਦੀ ਮੇਰਾ।
ਦੱਸਾਂ ਕਿਉਂ ਅਠਵੰਜਾ ਹਜ਼ਾਰ ਗੁਰਾ, ਇਹ ਕਿਹੜੀ ਸੂਈ ਕਿਤੇ ਦੋ ਚਾਰ ਮਹੀਨੇ ਸੇ ਨਹੀਂ
ਨਹੀਂ ਨਹੀਂ ਨਹੀਂ ਨਹੀਂ, ਤਾਜੀ ਆ, ਮਹੀਨੇ ਦੀ ਸੂਈ ਹੋਊਗਾ ਤੋਂ ਵੱਧ ਉਹ ਸਾਨੂੰ ਪਤਾ ਨਹੀਂ ਆ, ਦਸ ਦਿਨ ਵੱਧ ਲਾ ਲਓ, ਉਹ ਮੈਂ ਗੱਲ।
ਵੱਧ ਮਹੀਨੇ ਦੀ ਲਾ ਲਓ, ਦਸ ਦਿਨ ਵੱਧ ਲਾ ਲੇ ਕੋਈ ਧੱਕਾ
ਕੋਈ ਨਹੀਂ
ਬਿਲਕੁਲ ਬਿਲਕੁਲ।
ਨਾ।
ਵੀਰ, ਨਹੀਂ ਹੁੰਦਾ ਭਰਾ ਹੀ ਛੋੜ ਹੀ ਕਰੀ ਸੌ।
ਨਹੀਂ, ਪਰ ਗੁਰਾ ਰਗੜੇ ਜਾਣਾ, ਝੋਟੀ ਚੰਗੀ ਹੈ ਵੈਸੇ ਹੀ, ਝੋਟੀ ਸੋਹਣੀ ਕਿੱਡੀ ਹੈ।
ਚੱਲ ਕੋਈ ਨਹੀਂ, ਅੱਜ ਵੇਖੀ।
ਇੱਧਰ ਵੇਖ, ਇਹ ਕਿਹੜੀ ਝੋਟੀ ਆਮ, ਉਧਰ ਦੀ ਝੋਟੀ ਵੇਖ।
ਹਾਂ, ਨਹੀਂ, ਹਰਿਆਣੇ ਦੀ ਝੋਟੀ ਤੇ ਦਿਖਣ ਡਈ ਆ।
ਚਲੋ ਕੋਈ ਨਹੀਂ, ਜੋ ਰੱਬ ਕਰੂ।
ਕੋਈ ਨਹੀਂ ਸੋਨੂ ਵੀਰ, ਪਤਾ ਕੀ ਆ, ਹੁਣ ਕੋਈ ਸੌ ਰੁਪਇਆ ਛੋੜ।
ਪਰ ਉਦਾਂ ਨਾ ਇਹ ਤੋਂ ਮੇਰਾ ਕੋਈ ਹੁਣ ਚਲੋ ਜਿਹੜੇ ਵੀਰ ਕੋਲ ਲਈ ਉਹਨੇ ਵੀ ਫੜੋ ਗੱਡੀ, ਜਿਹੜੇ ਵੀਰ ਕੋ ਆਈ ਉਹਨੇ ਵੀਰ ਵੇਚ ਲੈਣੀ ਉਹਨੇ ਵੀ।
ਠੀਕ ਹੈ ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੇ ਵਿੱਚ ਹੁਣ ਬਾਈ ਕਹਿੰਦਾ ਕਿ ਸੌ ਰੁਪਈਆ ਛੋੜ ਹੀ ਕਰਾਂਗੇ, ਬਿਲਕੁਲ ਜਾਇਜ਼
ਹਾਂ, ਨਹੀਂ, ਪਰ ਝੋਟੀ ਦੀ ਨਹੀਂ ਕੋਈ ਵੀਰ
ਪਰ
ਮੁੱਲ, ਪਰ ਝੋਟੀ
ਹੈਗਾ,
ਝੋਟੀ ਵੇਲੋ, ਇਹਨਾਂ ਵੀਰ ਕਵੇ ਛੋਟੀ ਆ, ਪੂਰੀ
ਚੰਗੀ ਆ।
ਵੱਡੀ ਝੋਟੀ ਆ ਪੂਰੀ।
ਕੱਦ ਦੀ ਝੋਟੀ ਆ, ਵੇਲੋ
ਨਹੀਂ,
ਐਨ ਮੂਰਤੀ ਆ ਹਿਸਾਬ ਨਾਲ ਤੇ
ਆ ਵੇਖ ਲਓ,
ਇਹ ਵੱਡੀ
ਕੱਦ ਕੁੱਦ ਵੀ ਬਹੁਤ ਚੰਗਾ ਵਾ।
ਆਮ ਨਾ ਕੋਈ ਸਮਝੇ ਏਡੀ ਸਮਝੇ ਕੋਈ ਏਡੀ ਏਡੀ ਨਹੀਂ, ਵੇਖ ਲਓ।
ਪੂਰੇ ਮੋਢਿਆਂ ਤੱਕ।
ਬਿਲਕੁਲ ਬਿਲਕੁਲ
ਇਹ ਕਈ ਬੰਦੇ ਕਹਿਣਗੇ ਏਡੀ ਭਾਜੀ ਛੋਟੀ ਨਹੀਂ ਆ, ਪਿੱਛੇ ਪੂਰੀ ਵੱਡੀ ਜੇ।
ਨਹੀਂ, ਇਹਦਾ ਜਿਹੜਾ ਮਰਜ਼ੀ ਆ ਜਾਏ ਝੋਟੀ, ਇੱਕ ਮਿੰਟ, ਜਿਹੜਾ ਮਰਜ਼ੀ ਵੀਰ ਆ ਜਾਏ ਉਹਦੇ ਘਰ ਲੱਥੀ, ਜੇ ਛੋਟੀ ਹੋਊ ਤੇ ਪੈਸੇ ਵਾਪਸ।
ਹਾਂ ਆਹੋ ਵੈਸੇ ਬਸ।
ਝੋਟੀ ਵੱਡੀ ਆ ਨਾ।
ਬਿਲਕੁਲ ਬਿਲਕੁਲ।
ਹਾਂ, ਦੁੱਧ ਵੀਰ ਜੀ ਛੇ ਛੇ ਕਿਲੋ ਨੇ, ਕੋਈ ਸੌ ਦੋ ਸੌ ਗ੍ਰਾਮ ਘੱਟ ਵੀ ਸਕਦਾ, ਵੱਧ ਵੀ ਸਕਦਾ ਜੀ,
ਵਾਰੀ ਸਰ
ਨਹੀਂ, ਨਾਲੇ ਆ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ, ਬਹਾਨਾ ਸਾਰਾ ਐਂ ਇਕੱਠਾ ਕਰ ਗਈ ਹੈ ਨਾ,
ਸਿੱਧੀਆਂ ਗੱਲਾਂ। ਹਾਂ
ਨਹੀਂ ਚੜ ਗਈ ਨਿੰਬੂ।
ਨਿਚੜ ਗਈ ਨਿੰਬੂ ਵਾਂਗੂ।
ਹਾਂਜੀ, ਬਾਕੀ ਟਾਈਮ ਲੋ ਆਪਾਂ ਸਵਾ ਨੌ ਚ ਹੋਣ ਦੇ ਜੋ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਜੇ?
ਹਾਂ
ਠੀਕ ਹੈ ਜੀ, ਠੀਕ ਆ।
ਹਾਂ
ਹਾਂਜੀ, ਵੇਖ ਸਕਦੇ ਤੁਸੀਂ ਟਾਈਮ ਵੀ।
ਦੂਜੀ ਭਾਈ ਉਹ ਕੱਟਾ ਜੀ ਮਗਰ, ਉਹ ਵੀ ਬਣਾ ਲਓ ਵੀ ਵੀਹ
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਏ ਜੀ।
ਵੀਹਾਂ ਦਿਨਾਂ ਦੀ।
ਵੀਹ ਪੰਜੀ ਲਾਂਦੇ ਆ, ਅਸੀਂ ਮਹੀਨਾ ਕਰਕੇ ਕਰਕੇ ਦਵਾਂਗੇ।
ਅੱਛਾ,
ਹਾਂ, ਮਹੀਨਾ
ਇਹ ਕੋ ਦੁੱਧ ਹੋਊਗਾ ਸੱਤ ਕਿਲੋ ਕੋ ਲਾਓ ਨਹੀਂ,
ਠੀਕ ਹੈ ਜੀ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਬਾ ਕਮਾਲ ਇਹਦਾ ਤੇ ਦੁੱਧ ਸੱਤ ਲੀਟਰ ਬਾਈ ਕਹਿੰਦਾ ਕਿ ਪੱਕਾ ਜਿਹੜਾ ਕੰਡੇ ਵਾਲਾ ਤਿਆਰ ਆ।
ਕੰਡੇ ਵਾਲਾ ਹੋਊ ਦੁੱਧ। ਹਾਂ ਸੂਆ ਭਾਈ ਤੀਜਾ ਲਾਵੇ, ਕੋਈ ਦੂਜਾ ਲਾਵੇ, ਐਵੇਂ ਹੁੰਦੀ ਜੇ।
ਸੂਆ ਭਾਜੀ? ਠੀਕ ਹੈ ਜੀ, ਆਪਣੀ ਸਮਝਣਾ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਦੂਜਾ ਤੀਜਾ ਸੂਆ ਹੋਊ।
ਤੇ ਇਹਦਾ ਜਵਾਕ ਆ ਜੇ ਆ ਗਿਆ,
ਲੋਇਆ
ਹਾਂ ਲੋਹਾ ਬੱਚਾ ਜੀ।
ਲੋਹਾ ਆ ਗਿਆ ਜੀ, ਮੇਲ ਕਾਫ।
ਮੱਝ ਵੀ ਲੋਹੀ ਆ,
ਹਾਂ
ਠੀਕ ਹੈ ਜੀ, ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ, ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ।
ਮੱਝ ਲੋਹੀ ਤੇ ਜ਼ਮੀਨ ਲੋਹੀ, ਅੱਖਾਂ ਵੀ ਸੌਦਾ ਕਰੋ। ਇਹ ਕਹਿਣਾ ਥੋੜਾ
ਬਾਕੀ ਮੱਝ ਵੇਖ ਲੋ, ਕੋਈ ਸ਼ੱਕ ਨਹੀਂ ਝੁੱਟੀਏਗਾ।
ਨਹੀਂ ਹੈਗਾ।
ਇਹ ਅੱਜ ਮੁੱਲ ਆਪਾਂ ਇਦਾਂ ਦਾ ਕਰਨਾ ਇਹਦਾ, ਦੋ ਗੱਲਾਂ ਦੀਆਂ
ਅੱਛਾ ਜੀ,
ਅੱਛਾ, ਐਵੇਂ ਥੋੜਾ ਸੋਨੂ ਵੀਰ ਸੋਨੂ ਜੀ ਨਾਲੇ ਵਾਲਾ ਕਹਿੰਦੇ ਨੇ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਮੁੱਲ ਨਿੱਕੇ ਨਿੱਕੇ ਅੱਜ ਆਪਾਂ ਮੁੱਲ ਦੇ ਪਾ ਦੇਣੇ ਛੋਟੇ ਅੱਜ, ਬਿਲਕੁਲ ਐ ਜਾਇਜ਼ ਅੱਜ ਭਾਈ ਵਾਲਾ ਸਾਹਿਬ।
ਥਣ ਜਿਹੜਾ ਚੌਵਾਂ ਨੁਕਰਾਂ ਤੇ ਐਨ ਕੱਲਾ ਕੱਲਾ ਲੱਗਾ ਵਾ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ। ਠੀਕ ਹੈ ਜੀ,
ਹਾਂਜੀ, ਠੀਕ ਹੈ ਭਾਜੀ, ਠੀਕ ਆ।
ਹਾਂ
ਇਹ ਦੱਸਦੇ ਨਾ ਵੀ ਵੀਰ ਕਈ ਮੈਨੂੰ ਰਾਤੀ ਫੋਨ ਲਾਉਣੇ, ਕਹਿੰਦੇ ਵੀ ਦਲਾਲੀ ਕਰਦੇ ਨਾਲ।
ਨਹੀਂ ਨਹੀਂ ਭਰਾ ਆਪਣੇ ਦਲਾਲੀ ਵੇਖੋ, ਵੇਖੋ ਬਾਨਾ ਵੇਖੋ ਸਹੀ
ਮੈਂ ਨਹੀਂ ਭਰਾਵਾ, ਮੈਂ ਵੈਸੇ ਪਿਆਰ ਆ ਆਪਣਾ ਸਾਰੇ ਭਰਾਵਾਂ।
ਠੀਕ ਹੈ ਜੀ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ। ਤੇ ਵੀਰ ਜੀ ਇਹਦਾ ਕਿੰਨਾ ਕੁ ਫਿਰ ਕਰਨਾ?
ਵੀਰ ਜੀ। ਹਾਂ ਨਹੀਂ ਕਰਦੀ ਅੱਜ
ਹਾਂਜੀ ਹਾਂਜੀ,
ਹਾਂਜੀ,
ਛੋਟੇ ਜਿਹੇ ਮੁੱਲ ਭਾਵੇਂ ਕੋਈ ਜੋੜੇ ਲੈ ਜੇ
ਛੋਟਾ ਜਿਹਾ। ਹਾਂ,
ਠੀਕ ਆ,
ਪਚਵੰਜਾ ਹੀ ਦੇ ਦਈਏ
ਨਹੀਂ ਕਰੀਏ।
ਇਹ ਵੀ ਕਰ ਦਈਏ ਜੱਸ ਨੂੰ ਹੀ ਤੇ।
ਤੇ ਹਾਂ ਨਾ ਜੀ ਦੱਸ ਹੁਣ
ਮੇਰੀ ਗੱਲ ਸੁਣ ਸੋਨੂੰ ਵੀ, ਹਜ਼ਾਰ ਨਹੀਂ ਛੱਡਣਾ, ਬਵੰਜਾ ਦੀ ਕਰਤੀ।
ਹਾਂਜੀ,
ਇੱਕ ਦਸ ਦਾ ਜੋੜਾ।
ਜੋੜੀ ਭਾਜੀ ਦੇ ਦਾਂਗੇ ਇੱਕ ਦਸ ਦਾ, ਪਰ ਇੱਕ ਦਸ ਦਾ ਤਾਂ ਜੋੜਾ ਲੱਭਣਾ ਨਹੀਂ ਹੈਗਾ।
ਹਾਂ, ਇੱਕ ਦਸ ਦਾ ਨਹੀਂ ਲੱਭਣਾ, ਨਹੀਂ ਲੱਭਣਾ।
ਲਓ ਜੀ, ਇੱਕ ਲੱਖ ਦਸ ਹਜ਼ਾਰ ਦਾ।
ਉਦਾਂ ਉਦਾਂ ਇਹ ਝੋਟੀ ਆ, ਆ ਕੱਲੀ ਝੋਟੀ ਇੱਕ ਸਾਹਮਣੇ ਨਾ ਝੋਟੀ ਹੁਣ ਵੀ ਅੱਸੀਓਂ ਬਾਹਰ ਹੀ ਵਿਕਣੀ ਜੇ,
ਹਾਂਜੀ,
ਨਹੀਂ ਹੈਗੀ।
ਸਾਹਮਣੇ ਮੇਰਾ ਵੀ ਦੋ ਚਾਰ ਦਿਨ ਇਹਨੂੰ ਵੰਡ ਛੱਡ ਪਾ ਦੇ, ਸੇਵਾ ਕਰਦੇ, ਪਰ ਇੱਕ ਨੌ ਵਾਲਾ ਮੇਰਾ ਫੋਨ ਫੋਨ ਨਾ ਕਰੇ,
ਸਾਂਭ ਲਓ, ਸਾਂਭ ਲਓ, ਸਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਠੀਕ ਹੈ ਜੀ।
ਹਾਂ, ਠੀਕ ਹੈ, ਬੇਨਤੀ ਉਹਦਾ ਛੋੜ ਕਰ ਦੂ ਕੋਈ ਵੀਰ।
ਇਹੋ ਮੇਰੀ ਬੇਨਤੀ ਆ। ਉਦਾਂ ਛੋੜ ਮੈਂ ਵੀਰ ਦੇ ਭਾਈ ਦੇ ਕਹਿਣ ਤੇ ਰੁਪਈਆ ਹਜ਼ਾਰ ਛੋੜ ਕਰੂੰਗਾ
ਹਾਂ, ਆ ਵਾ।
ਅੱਛਾ ਜੀ, ਠੀਕ ਹੈ ਜੀ,
ਜੇ ਦੋਵੇਂ ਕੋ ਇਕੱਠੀਆਂ ਲਊ ਦੇ। ਇਹ ਵੀਰ ਦਾ ਮਾਣ ਇਹ ਹੋਣਾ ਜੇ
ਹਾਂ
ਠੀਕ ਆ।
ਜੱਗੇ ਵੀ ਤੇਰਾ ਮਾਣ, ਦੋ ਇਕੱਠੀਆਂ ਹਜ਼ਾਰ ਛੋੜ ਕਰਾਂਗੇ ਆਪਾਂ,
ਹਾਂ,
ਅੱਛਾ ਜੀ,
ਇੱਕ ਲੱਖ ਨੌ ਹਜ਼ਾਰ ਲਵਾਂਗੇ।
ਲਓ
ਠੀਕ ਆ, ਠੀਕ ਹੈ,
ਕੱਲੀ ਕੱਲੀ ਲਊ ਉਹ ਛਪੰਜਾ ਹੀ ਦੇਵਾਂਗੇ। ਇਹ ਆਪਾਂ ਬਵੰਜਾ ਦੀ ਪੰਜ ਸੌ ਦੀ ਛੋਟ, ਪੰਜ ਸੌ ਦੀ ਫਿਰ ਵੀ ਹਜ਼ਾਰ ਹੀ ਛੋੜ ਹੋਗੀ।
ਇਹ ਬਵੰਜਾ ਦੀ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਹੀ ਵਧੀਆ ਆ। ਇਕਵੰਜਾ ਸ਼ਗਨ
ਆਹ ਜਾ ਦੋ ਇਕਵੰਜਾ ਦੀ ਜਾ ਦੋ ਤੇ ਪਰ ਇਹ ਜੇ ਇਕਵੰਜਾ ਦੀ ਮਹੀਨੀ ਕੋਈ ਆ ਗਾੜੀ ਲਿਆਓ
ਅੱਛਾ,
ਨਹੀਂ ਮਿਲਣੀ ਵੀਰ, ਨਹੀਂ
ਕੈਮਰਾ,
ਨਹੀਂ ਲੱਭਦੀ, ਨਹੀਂ ਲੱਭਦੀ।
ਲਿਆਓ
ਇੱਧਰ ਲਿਆਓ, ਐਂ ਲਿਆਓ। ਦੁੱਧ ਚੋਗੇ ਭਾਜੀ ਪੰਤਾਲੀ ਹਜ਼ਾਰ ਦੀ ਫੰਡ ਰਿਆ।
ਇਹ ਤੇ ਐਵੇਂ
ਲਓ ਜੀ, ਥਣ ਥੁਣ ਤੁਸੀਂ ਵੇਖ ਸਕਦੇ, ਬਹੁਤ ਹੀ ਚੰਗਾ ਵਾ, ਚੌਵਾਂ ਨੁੱਕਰਾਂ ਤੇ ਕੱਲਾ
ਨਹੀਂ ਵੀਰ, ਇਹ ਤਾਂ ਤੇਰੀ ਗੱਲ ਹੈਗੀ ਆ।
ਤੇ ਮੇਰਾ ਵੀ ਇਹੋ ਬੇਨਤੀ ਹੱਥ ਜੋੜ ਕੇ, ਇਹਦਾ ਇਕਵੰਜਾ ਵਾਲੇ ਫੋਨ ਕਰੇ ਕੋਈ ਤੇ ਇਹਦਾ ਕੋਈ ਛਪੰਜਾ ਵਾਲਾ ਕਰੇ, ਜੇ ਦੋਵੇਂ ਖੜੂ ਇੱਕ ਲੱਖ ਨੌ ਦੀਆਂ ਦਵਾਂਗੇ
ਕੱਲਾ ਲੱਗਾ ਵਾ। ਅੱਛਾ ਜੀ, ਠੀਕ ਹੈ ਜੀ,
ਨੌ ਹਜ਼ਾਰ ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਬਸ।
ਲਓ ਜੀ, ਜੇ ਕੋਈ
ਮੇਰਾ ਵੀਰ ਇਹੋ ਮੇਰੀ ਬੇਨਤੀ ਹੱਥ ਜੋੜ ਕੇ, ਮੇਰਾ
ਹਾਂ,
ਠੀਕ ਹੈ ਜੀ,
ਵੀਰ ਝੋਟੀ ਸਾਂਭਣ ਵਾਲੀ ਏ, ਮੇਰਾ ਵੀਰ ਫੋਨ ਲਾਉਣ ਵਾਲਾ ਕੰਮ ਨਾ ਕਰੇ, ਜਿਹਨੇ ਸਾਹਮਣੇ ਉਹੀ ਫੋਨ ਲਾਵੇ ਮੇਰਾ ਵੀਰ।
ਠੀਕ ਹੈ,
ਨੌ ਹੀ ਲਾ
ਯਾਰ ਕਿ ਦਿਹਾੜੀ ਜਾ ਕੇ ਉਹ ਪਰੇਸ਼ਾਨ ਲੱਗਾ ਦੁੱਧੋਂ ਘੱਟ ਵੀ ਸਕਦਾ
ਠੀਕ ਹੈ ਜੀ।
ਕੱਢ ਵੀ ਸਕਦਾ, ਕੱਢ ਸਕਦਾ।
ਵਾ, ਮੇਰਾ ਵੀਰ ਮੈਨੂੰ ਫੋਨ ਨਾ ਪਾਏ, ਪਰੇਸ਼ਾਨ ਨਾ ਕਰੇ ਕੋਈ।
ਨਹੀਂ ਨਹੀਂ ਕਰਦਾ
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ, ਸਿਆਣੀ ਗੱਲ ਆ।
ਹਾਂ ਤੇ ਬਸ ਝੋਟੀ ਸਿਰਾ ਹੀ ਵੇਖ ਲਓ ਦਾ।
ਨਹੀਂ, ਝੋਟੀ 'ਚ ਕੋਈ ਸ਼ੱਕ ਨਹੀਂ,
ਨਹੀਂ, ਕੋਈ ਕਮੀ ਨਹੀਂ।
ਤੇ ਜਿੰਨੇ ਦੀ ਮੈਂ ਜੋੜੀ ਦੇਤੀ ਨਾ, ਚਲੋ ਮੈਂ ਮਹਾਰਾਜ ਦਾ ਨਾਂ ਆ, ਦੋ ਨੰਬਰ 'ਤੇ ਮੁੱਲ ਲਵਾ ਲੇ, ਲੱਖੋਂ ਬਾਹਰ ਦੋ ਨੰਬਰ ਚ ਇੰਨੇ ਦੀਆਂ ਵਾ।
ਮੂਰਤੀ ਆ।
ਹਾਂ ਨਹੀਂ ਆ ਪੰਤਾਲੀ ਛਿਆਲੀ ਦੇ ਦੁੱਧ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪੰਤਾਲੀ ਛਿਆਲੀ ਦੀ ਉਹ ਪੰਜਾਹ ਪਚਵੰਜਾ ਦੀ ਆਓ, ਲੱਖ ਦਾ ਜੋੜਾ ਇੱਕ ਪਚਾਨਵੇਂ ਛਿਆਨਵੇਂ
ਚਲੋ ਵਾਰੇ ਵਾਰੇ ਤੁਹਾਡੇ
ਹਾਂ ਹਾਂ,
ਲੱਖ ਦਾ ਜੋੜਾ।
ਆ ਮਹਾਰਾਜ, ਦੁੱਧ ਕਿਸ ਦੇ ਘਰ ਜਾਊਗਾ।
ਹਾਂ, ਪਰ ਦੋਵੇਂ ਦੇ ਮਗਰ ਬੱਚੇ ਵੇਲੋ ਹਰੀ ਕੈਮ ਜੀ,
ਨਹੀਂ ਲੈਣੀਆਂ ਲਾਭ ਕਰੇ ਮਹਾਰਾਜ।
ਨਹੀਂ ਤਾਜੀ
ਬਿਲਕੁਲ ਬਿਲਕੁਲ ਕਾਇਮ ਹੈ ਜਵਾਕ ਦੋਵੇਂ ਤੇ ਬਿਲਕੁਲ ਜਿਹੜੇ ਨਾਰਮਲ ਰੇਟ ਪਾਤਾ ਵੀਰ ਨੇ, ਤੋਂ ਪਰੇ ਰੱਬ ਦਾ ਨਾਂ ਹੀ ਆ।
ਬਿਲਕੁਲ ਬੱਚੇ ਹਰੀ ਕੈਮ ਜੀ ਵੇਲੋ ਮਗਰ। ਛੋਟੇ ਮੁੱਲ ਪਾਤੇ। ਹੁਣ ਮੇਰਾ ਵੀਰ ਇਹਨਾਂ ਕਵੇ ਲੱਖ ਦੀਆਂ ਵੀਰ ਜੀ ਦੇ ਦਿਓ, ਇੱਕ ਲੱਖ ਪੰਜ ਦੀਆਂ,
ਲੋੜ
ਅੱਛਾ ਜੀ,
ਤੇ ਵੀਰ ਜੀ ਪਹੁੰਚ ਪਹੁੰਚ ਕੋਈ ਵਿੱਚ ਨਹੀਂ ਹੈਗੀ।
ਜੀ ਬਣੀ ਨਹੀਂ ਜੀ ਕੋਈ।
ਇੱਕ ਲੱਖ ਨੌ ਦੀ ਆਪਾਂ ਲਵਾਂਗੇ
ਠੀਕ ਹੈ ਜੀ,
ਹਾਂ ਨਾ ਹੀ ਬਸ।
ਬਸ। ਹਾਂ ਨਾ ਹੀ ਉਹਦਾ ਇੱਕ ਲੱਖ ਦਸ ਗਿਣ ਕੇ ਹਜ਼ਾਰ ਛੋੜ।
ਠੀਕ ਹੈ, ਠੀਕ ਹੈ ਜੀ। ਹਾਂ ਨਾ ਇੱਕ ਲੱਖ ਨਾ। ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।